ਰੁਕੋ ਰੁਕੋ, ਇਹ ਕੋਈ ਔਰਤ ਨਹੀਂ, ਇਹ ਚੋਰ ਹੈ। ਜੀ ਹਾਂ, ਔਰਤਾਂ ਦੇ ਲਿਬਾਸ 'ਚ ਘੁੰਮਦੇ ਇਸ ਚੋਰ ਨੇ ਮੁਹੱਲੇ ਵਾਲਿਆਂ ਦੀ ਨੀਂਦ ਉਡਾਈ ਹੋਈ ਹੈ। ਇਹ ਕਦੇ ਬਜ਼ੁਰਗ ਦਾ ਭੇਸ ਬਣਾਉਂਦਾ ਹੈ, ਕਦੇ ਔਰਤਾਂ ਵਾਂਗ ਸੂਟ ਪਾ ਕੇ ਘੁੰਮਦਾ ਹੈ ਤੇ ਕਦੇ ਚੁੰਨੀਆਂ ਲੈ ਕੇ ਫਿਰਦਾ ਹੈ। ਇਹ ਇੱਦਾਂ ਹੀ ਆਪਣੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖੀਆਂ ਨੇ, ਇਹ ਪੰਜਾਬ ਦੇ ਮੁਕਤਸਰ ਤੋਂ ਸਾਹਮਣੇ ਆਈਆਂ ਨੇ। ਮੁਕਤਸਰ ਦੇ ਦਸ਼ਮੇਸ਼ ਨਗਰ ਦੀਆਂ ਗਲੀਆਂ 'ਚ ਘੁੰਮਦੇ ਇਸ ਚੋਰ ਨੇ ਲਗਭਗ ਹੁਣ ਤੱਕ ਪੰਜਾਹ ਤੋਂ ਸੱਠ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਲਿਆ। ਤੁਸੀਂ ਜ਼ਰਾ ਇਸ ਦੀ ਚਲਾਕੀ ਤਾਂ ਵੇਖੋ। ਤੁਸੀਂ ਅਕਸਰ ਹੀ ਕਈ ਵੀਡੀਓ ਚੋਰੀ ਦੀਆਂ ਵੇਖੀਆਂ ਹੋਣਗੀਆਂ, ਪਰ ਅਜਿਹੀ ਵੀਡੀਓ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਦੱਸ ਦਈਏ ਕਿ ਇਹ ਜੋ ਨੌਜਵਾਨ ਘੁੰਮਦਾ ਹੈ, ਜੋ ਵੱਖ-ਵੱਖ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਹੈ, ਇਹ ਨੇੜੇ ਦਾ ਹੀ ਰਹਿਣ ਵਾਲਾ ਹੈ। ਪਿਛਲੀ ਗਲੀ ਦਾ ਇੱਕ ਨੌਜਵਾਨ ਹੈ ਜੋ ਕਿ ਮੁਹੱਲੇ ਵਾਲਿਆਂ ਦੇ ਮੁਤਾਬਕ ਇਹ ਚਿੱਟੇ ਦਾ ਆਦੀ ਹੈ ਤੇ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਇਹ ਚੋਰੀ ਕਰਦਾ ਹੈ। ਕਦੇ ਕਿਸੇ ਘਰ 'ਚ ਜਾ ਕੇ ਲੋਕਾਂ ਦੇ ਗਹਿਣੇ ਚੁਰਾਉਂਦਾ ਹੈ, ਉਹਨਾਂ ਦੇ ਪਰਸ ਤੱਕ ਚੁੱਕ ਲੈਂਦਾ ਹੈ, ਉਹਨਾਂ ਦੀ ਨਗਦੀ ਚੁਰਾ ਲੈਂਦਾ ਹੈ ਤੇ ਮੁਹੱਲੇ ਵਾਲੇ ਇਸ ਤੋਂ ਬਹੁਤ ਜ਼ਿਆਦਾ ਤੰਗ ਸੀ। ਜਿਸ ਤੋਂ ਬਾਅਦ ਬੀਤੀ ਰਾਤ ਇਸਨੇ ਕੁਝ ਇੱਦਾਂ ਹੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਬਜ਼ੁਰਗ ਦਾ ਭੇਸ ਬਣਾਇਆ, ਔਰਤਾਂ ਵਾਲੇ ਕੱਪੜੇ ਪਾਏ ਤੇ ਇਸਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਜਿਸ ਤੋਂ ਬਾਅਦ ਮੁਹੱਲੇ ਵਾਲੇ ਇੰਨਾ ਤੰਗ ਹੋ ਗਏ ਕਿ ਉਹਨਾਂ ਨੂੰ ਪਤਾ ਸੀ ਕਿ ਇਸਨੇ ਚੋਰੀ ਕਰਕੇ ਆਪਣੇ ਘਰ ਜਾਣਾ ਹੈ ਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਇਸ ਚੋਰ ਨੂੰ ਫੜ ਲਿਆ, ਜਿਸ ਤੋਂ ਬਾਅਦ ਇਹਨੂੰ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਵੀ ਮੌਕੇ ਤੇ ਪਹੁੰਚੀ ਤਾਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਕਰ ਰਹੀ ਹੈ। ਪਰ ਤੁਸੀਂ ਤਸਵੀਰਾਂ ਨੂੰ ਵੇਖੋ, ਹਰ ਕੋਈ ਇਸ ਤਸਵੀਰ ਨੂੰ ਵੇਖ ਕੇ ਹੈਰਾਨ ਹੈ। ਚੋਰੀ ਤਾਂ ਕੀਤੀ ਹੈ, ਪਰ ਬੜੇ ਹੀ ਫੈਸ਼ਨੇਬਲ ਅੰਦਾਜ਼ ਦੇ ਨਾਲ। ਚੋਰਾਂ ਦਾ ਵੀ ਆਪਣਾ ਇੱਕ ਸਟਾਈਲ ਹੈ, ਇੱਕ ਸਵੈਗ ਹੈ। ਇਸ ਤੋਂ ਤਾਂ ਇਹੀ ਪਤਾ ਲੱਗਦਾ ਹੈ ਵੀ ਅਸੀਂ ਚੋਰੀ ਕਰਾਂਗੇ ਪਰ ਕੁਝ ਹਟ ਕੇ। ਸੋ ਇਹ ਤਸਵੀਰ ਨਿਕਲ ਕੇ ਜੋ ਸਾਹਮਣੇ ਆਈ ਹੈ, ਉਸ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਵੀ ਅਸੀਂ ਚਿੱਟੇ ਤੇ ਨਕੇਲ ਕਸੀ ਹੈ, ਜੋ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾਂਦੇ ਨੇ, ਪਰ ਹਜੇ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਲੋਕ ਸ਼ਰੇਆਮ ਉਸ ਨੂੰ ਖਰੀਦ ਰਹੇ ਨੇ। ਅਜਿਹੇ ਲੋਕ ਜਿਹੜੇ ਨੇ ਉਹ ਨਸ਼ੇ ਦੀ ਪੂਰਤੀ ਦੇ ਲਈ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਨੇ। ਲੋਕਾਂ ਦੇ ਜੋ ਕੀਮਤੀ ਸਮਾਨ ਹੁੰਦਾ ਹੈ ਉਸ ਨੂੰ ਚੋਰੀ ਕੀਤਾ ਜਾਂਦਾ ਹੈ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਮੁਹੱਲੇ ਵਾਲਿਆਂ ਨੇ ਕੀ ਕਿਹਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉੱਥੇ ਤੈਨੂੰ ਨਸ਼ਾ ਮਿਲ ਜੂਗਾ ਜੇਲ੍ਹ 'ਚ?
ਕਹਿੰਦਾ ਮਰੇਗਾ।
ਪਹਿਲਾਂ ਐਂ ਦੱਸ।
ਮੈਂ ਦੱਸ ਦਿਨ ਮਰਾਂਗਾ। ਰੇਪੀ ਢਿੱਡ ਨੂੰ ਕੱਢ ਕੇ ਦੇ ਦੇਣਾ, ਫਿਰ ਸੌ ਪੰਜਾਹ ਮੰਗਦਾ, ਚੱਲ ਲੈ ਜਾ ਤੂੰ ਆ ਤੁਰਿਆ ਫਿਰਦਾ ਹੈ।
ਤੇ ਬਾਈ ਤਾਂ ਹੀ ਮਸਤੇ ਆ। ਜੇ ਤੁਸੀਂ ਸੌ ਪੰਜਾਹ ਦਿਨਾਂ ਕੰਮ ਕਿਉਂ ਨਹੀਂ ਕਰਦਾ?
ਹੈ ਤੇ ਮਾਂ ਨੂੰ ਕੁੱਟਦਾ, ਜੁੰਡੇ ਪੜਦਾ ਹੈ, ਉਹ ਭਾਂਡੇ ਮਾਂਜਦੇ ਲੋਕਾਂ ਦੇ ਹੈ, ਐਡਾ ਦੱਲਾ ਆ।
ਤਾਂ ਹੀ ਤਾਂ ਨਸ਼ਾ ਸੌਖਾ ਮਿਲ ਜਾਂਦਾ ਕਿਸੇ ਦੇ ਸੌ ਪੰਜਾਹ ਨਾਲ। ਜਦੋਂ ਉਹਨੂੰ ਹੱਥੀਂ ਮਿਹਨਤ ਕਰਨੀ ਨਹੀਂ ਆਉਂਦੀ, ਉਹਨੂੰ ਤੁਸੀਂ ਦਿੰਦੇ ਆ
ਇਹਨਾਂ ਦੇ ਆਏ ਆ ਵੀ ਜਿੰਨੇ ਕੋਲੇ ਪਰ
ਕੱਲ ਮੈਂ ਨਾ ਕੱਲ ਆਇਆ ਨਾ ਮੈਂ ਐ ਕਰੀ ਜਾਵੇ ਇਧਰ।
ਤਾਂ ਉਹ ਚੱਕ ਕੇ ਛੱਡਦਾ। ਯਾਰ ਇਹਨਾਂ ਕੋਲੇ ਦੋ ਹਜ਼ਾਰ ਇਹਨਾਂ ਨੇ ਸ਼ਾਮ ਨੂੰ ਸਾਢੇ ਉੱਨੀ ਸੌ ਦੀ ਲਾ ਲੈਣੀ ਹੈ।
ਐ ਕਰੀ ਜਾਵੇ।
ਮੇਰੇ ਕੋਲੇ ਪੰਜ ਸੌ ਪੰਜ ਸੌ ਦੀ ਲਾਉਣੀ। ਇਹਨਾਂ ਨੇ ਤਾਂ ਕੰਮ ਚਿੱਟੇ ਵਾਲਿਆਂ ਦਾ ਤਾਂ ਇਹੀ ਹਾਲ। ਮੈਂ ਤਾਂ ਦੇਖਦਾ ਰਹਿੰਦਾ ਸਾਰਾ ਦਿਨ ਵੀ ਉਹ ਨਾ ਸ਼ਾਮ ਨੂੰ ਪੂਰਾ ਪੂਰਾ ਸਰੂਰ ਬਣਾਉਂਦੇ ਆ।
ਇਹ ਆਪਣੀ ਤਾਂ ਗੋਲੀ ਲੱਗੀ ਹੋਈ ਹੈਗੀ ਆ, ਗੋਲੀ ਲੱਗੀ ਹੋਈ ਹੈ,
ਹਾਂ, ਗੋਲੀ ਲੱਗੀ, ਤਿੰਨ ਹਜ਼ਾਰ ਰੁਪਏ ਮਿਲਦਾ ਸਰਕਾਰ ਵੱਲੋਂ, ਅਪਲਾਈ ਕਰਦੇ ਕੱਲੀ ਗੋਲੀ ਖਾਨਾ ਤਾਂ।
ਗੋਲੀ ਲੱਗੀ ਹੋਈ ਹੈ,
ਉਹ ਇੱਕ ਵਾਰ ਇਹਦਾ ਡੋਪ ਟੈਸਟ ਹੋ ਜਾਊਗਾ, ਇਹਦਾ ਪਤਾ ਲੱਗ ਜੂ ਗੋਲੀ ਖਾਂਦਾ ਕਿ ਚਿੱਟਾ ਲਾਉਂਦਾ।
ਗੋਲੀ ਦਾ ਤਿੰਨ ਹਜ਼ਾਰ ਮਿਲਣ ਲੱਗ ਪਿਆ ਹੁਣ, ਨਾਲ ਰਾਸ਼ਨ ਮਿਲਦਾ।
ਉਹ ਤਾਂ ਪਤਾ ਲੱਗ ਹੀ ਜਾਊਗਾ।
ਗੋਲੀ ਨਾਲ ਚੋਰੀਆਂ ਨਹੀਂ ਹੁੰਦੀਆਂ ਕਾਕਾ, ਹੁੰਦੀਆਂ ਚਿੱਟੇ ਨਾਲ ਹੀ
ਰਹਿ ਨਹੀਂ ਖਾਂਦਾ ਮੈਂ।
ਚਿੱਟੇ ਨਾਲ ਹੀ ਹੁੰਦੀਆਂ।
ਆ ਚੋਰੀਆਂ।
ਹਾਂ, ਨਹੀਂ, ਚਿੱਟਾ ਤਾਂ ਲਾਉਂਦਾ ਨਹੀਂ ਟੈਸਟ ਕਰਾ ਲਓ ਆਪਣਾ, ਜੇ ਚਿੱਟਾ ਆ ਜਾਊਗਾ ਤਾਂ।
ਚਿੱਟੇ ਵਾਲੇ ਚੋਰੀ ਕਰੋ। ਗੋਲੀ ਦਾ ਲੈ ਸਿਵਲ ਚ ਮੈਂ ਤੈਨੂੰ ਦਵਾ ਦਿੰਦੀ ਆ, ਸਰਕਾਰੀ ਜੋਬ ਹੁੰਦੀ ਜਾਂਦੀ ਅੱਗੇ ਦੀ ਲੈਣ ਚ
ਗੋਲੀ ਵਾਲੇ ਤਾਂ ਤਿੰਨ ਹਜ਼ਾਰ ਦੇਈ ਜਾਂਦੀ ਸਰਕਾਰ, ਨਵਾਂ ਕਾਨੂੰਨ ਆ ਗਿਆ ਕੋਈ।
ਚਿੱਟੇ ਵਾਲਿਆਂ ਨੂੰ ਦਿਖਦਾ ਤਾਂ ਹੈ ਨਹੀਂ, ਲਾ ਕੇ ਟੀਕਾ ਇਧਰ ਜਿਹੜੀ ਮਰਜ਼ੀ ਕੰਮ ਟੱਪ ਜਾਂਦੇ ਆ।
ਸਰਕਾਰੀ ਚੀਜ਼।
ਜੋਸ਼ ਆ ਜਾਂਦਾ ਨਾ
ਅੱਗੋਂ ਕੋਈ ਆਪਦਾ ਕਾਪਾ ਕੱਢ ਲੈਂਦੇ ਆ, ਕੋਈ ਜਾਂ ਕੋਈ ਚਾਕੂ ਜਾਂ ਛੁਰੀ ਭੈਣ ਚੋਦ ਕੱਢ ਲੈਂਦੇ ਆ।
ਤੇਰਾ ਹਰ ਬੰਦੇ ਦੇ ਨਾਂ ਸ਼ਹਿਰ ਦੇ ਵਿੱਚ ਸਾਰਾ ਸ਼ਹਿਰ ਇਕੱਠਾ ਹੋ ਸਕਦਾ ਤੇਰੇ ਹੋਰ ਕੌਣ ਆ ਤੂੰ?
ਜਿਹੜਾ ਗੋਲੀ ਖਾਂਦਾ ਨਾ ਸਰ ਜੀ, ਸਰਕਾਰੀ ਚੋਂ ਫਾਈਲ ਬਣਾ ਕੇ ਤਿੰਨ ਹਜ਼ਾਰ ਰੁਪਏ ਮਹੀਨਾ ਉਹਦੀ ਪੈਨਸ਼ਨ ਲੱਗ ਗਈ। ਨਹੀਂ ਨਹੀਂ, ਤਿੰਨ ਹਜ਼ਾਰ ਪੈਨਸ਼ਨ ਲੱਗ ਗਈ, ਕਈ
ਹਰ ਬੰਦਾ ਤੇਰੀ ਗਵਾਹੀ ਦੇ ਸਕਦਾ ਇਕੱਲੇ
ਬਸ
ਬੰਦੇ ਨੇ ਲਵਾਈ ਹੈ
ਬੰਦੇ ਦਾ।
ਤਸੱਲੀ ਕਰਾ ਲਿਓ, ਤਸੱਲੀ ਕਰਾ ਲਿਓ ਜੀ।
ਕੱਲੀ ਗੋਲੀ ਦੇ।
ਕੋਈ ਨਹੀਂ, ਅੱਗੋਂ ਆਕੜਦਾ ਤੂੰ, ਕੋਈ ਨਹੀਂ ਦੇ ਨਾਂ ਤੇ ਹੈ ਕੋਈ ਨਹੀਂ ਕੀ ਹੁੰਦਾ ਤੈਨੂੰ ਮੈਂ ਕਹਿੰਦੀ ਤੇਰਾ ਸਾਰਾ ਸ਼ਹਿਰ ਦੇ ਉੱਤੇ ਤੇਰਾ ਨਾਂ ਹੈਗਾ, ਅਰੁਣ ਅਰੁਣ ਹੋਈ ਜਾਂਦੀ ਇੱਥੇ।
ਨਹੀਂ, ਜਦੋਂ ਆਪਾਂ ਹੈ ਹੀ ਨਹੀਂ ਗਏ, ਜਦੋਂ ਬਿਨਾਂ ਗੱਲ ਤੋਂ ਸਾਰੇ ਸ਼ਹਿਰ 'ਚ ਆਪਣੇ ਕਿਉਂ ਹੈਗਾ ਜੀ ਨਾ, ਜਦੋਂ ਆਪਾਂ ਕਿਸੇ ਕੋਲ ਜਾਂਦੇ ਨਹੀਂ ਗਏ ਜੀ, ਕਿਸੇ ਕੋਲੇ ਆਉਂਦੇ ਨਹੀਂ ਗਏ, ਠੀਕ ਹੈ ਨਾ?
ਆ ਤੂੰ ਨਹੀਂ ਆਉਂਦਾ, ਜਿਹੜੇ ਵੇਖਦੇ ਬੇਵਕੂਫ ਹੈ। ਆ ਪਲਾਸਟਿਕ ਸਿਰ 'ਚ ਮਾਰਨਾ ਸੀ
ਉਹ ਤਾਂ ਮੈਂ ਆਪਦੀ ਲਾਈਟ ਸਹੀ ਕਰੀ ਜਾਂਦਾ ਸੀਗਾ ਤੇ ਉਹਨੇ ਚਲਾ ਗਿਆ, ਲਾਈਟ ਬੰਦ ਹੋ ਗਈ ਸੀਗੀ।
ਆ ਇਸ ਵੇਲੇ ਸਹੀ ਕਰਦਾ ਸੀਗਾ।
ਪੁੱਛ ਲਓ ਮੇਰੇ ਘਰਦਿਆਂ ਨੂੰ, ਮੇਰੇ ਡੈਡੀ ਨੂੰ ਪੁੱਛ ਲਓ ਜੀ,
ਹਾਂ, ਮੈਂ ਘਰਦਿਆਂ ਤੋਂ ਕੀ ਪੁੱਛ ਕੇ ਲੈਣਾ?
ਠੀਕ ਹੈ ਨਾ ਜੀ? ਮੇਰੇ ਡੈਡੀ ਪੁੱਛ ਲਓ ਉਹਨਾਂ ਨੂੰ, ਜਿਹੜਾ ਬਿਨਾਂ ਪੱਖੇ ਤੋਂ ਪਏ
ਆ ਖੜਾ ਤੁਹਾਡੇ ਕੋਲ।
ਕੋਈ ਨਹੀਂ, ਕੋਈ ਨਹੀਂ ਕਰ।
ਸੀਗੇ।
ਇਹ ਡੈਡੀ ਤੇਰੇ ਆਪ ਨਹੀਂ ਸਪੋਰਟ ਕਰੀ ਜਾਂਦੇ, ਕੀ ਪੁੱਛ ਉਹ ਕਹਿੰਦਾ ਪਾਉ ਲੰਬਾ ਇਹਨੂੰ।
ਲੈ ਲੰਬਾ ਐ ਬਿਨਾਂ ਗੱਲ ਤੇ ਕੋਈ ਪ੍ਰੂਫ ਸਬੂਤ ਹੈ ਨਹੀਂਗਾ, ਪ੍ਰੂਫ ਹੈ ਨਹੀਂਗਾ, ਬਿਨਾਂ ਗੱਲ ਤੋਂ ਕੋਈ ਜਦੋਂ ਆਪਾਂ ਹੈ ਹੀ ਨਹੀਂ ਗੇ,
ਸਬੂਤ ਨਿਕਲੇ ਆਉਣਗੇ, ਰੁਕ ਜਾ, ਦਸ ਮਿੰਟ ਰੁਕ ਜਾ। ਕਢਾਓਗੇ ਇਹਦੇ ਸੀਸੀ ਕੈਮਰੇ ਚੋਂ ਸਾਰੀਆਂ। ਵਿਸ਼ਾਲ ਚੌਰਾ ਕਿੰਨੇ ਘਰਾਂ 'ਚ ਲੱਗਾ ਤੁਰਿਆ ਤਾਂ ਉੱਥੋਂ ਹੀ ਗਲੀਆਂ 'ਚੋਂ ਹੀ ਆਇਆ ਤੁਰ ਕੇ ਤਾਂ।
ਠੀਕ ਹੈ ਨਾ?
ਮੰਨ ਜਾ ਗੱਲਾਂ ਨੂੰ, ਛਡਾ ਦਿਆਂਗੇ।
ਨਹੀਂ ਭੂਆ, ਆਪਾਂ ਗਏ ਨਹੀਂ ਗੇ।
ਨਹੀਂ ਮੰਨਦਾ ਤੇ ਇੰਨੇ ਵੀਹ ਜਣੇ ਖੜੇ ਆ।
ਉਹ ਭੂਆ ਜੀ, ਆਪਾਂ ਗਏ ਨਹੀਂ ਗੇ ਬਿਨਾਂ ਗੱਲ ਤਾਂ, ਠੀਕ ਹੈ ਨਾ?
ਹਾਂ, ਮੈਨੂੰ ਨਾ ਭੂਆ ਕਹਿ, ਤੇਰੀ ਭੂਆ ਮੈਂ ਕਾਹਦੀ ਲੱਗਦੀ ਆ?
ਬਸ।
ਤਿੰਨ ਵਜੇ ਇਕਤਾਲੀ ਮਿੰਟ ਤੇ ਚੋਰ ਆਇਆ ਸਾਡੇ ਘ- ਘਰੇ ਵੀ। ਉੱਥੇ ਮੋਮਾ ਰੇਹੜੀ ਖੜੀ ਸੀ, ਰੇਹੜੀ ਤੇ ਚੜਿਆ ਤੇ ਮੇਰੇ ਘਰ ਵਾਲੀ ਜੀ ਨੂੰ ਵੀ ਜਦੋਂ ਮੋਬਾਈਲ ਚੱਕ ਕੇ ਉਹਨੇ ਜੇਬ ਦੇ ਵਿੱਚ ਪਾ ਲਿਆ ਸੀ ਤੇ ਜਦੋਂ ਉਹਨੇ ਟਾਰਚ ਮਾਰੀ ਅੱਖ ਤੇ ਤੇ ਮੇਰੀ ਵਾਈਫ ਜਗ ਪਈ ਤੇ ਉਹ ਇੱਕਦਮ ਉਹਨੇ ਰੌਲਾ ਪਾਇਆ। ਫਿਰ ਮੈਂ ਪਿੱਛੋਂ ਮੈਂ ਰੋ- ਰੌਲਾ ਪਾ ਕੇ ਭੱਜਾ। ਉਹ ਇੱਕਦਮ ਦਰਵਾਜ਼ਾ ਗੇਟ ਬੰਦ ਕਰਕੇ ਇੱਕਦਮ ਭੱਜ ਗਿਆ ਬਾਹਰ ਤੇ ਉਹਦੀ ਲੱਤ ਲੁੱਤ ਕਿਤੇ ਅੜ ਗਈ ਤੇ ਉਹ ਥੱਲੇ ਆ ਕੇ ਡਿੱਗਿਆ ਤਾਂ ਉਹ ਅਗਲੀ ਗਲੀ 'ਚ ਹੋ ਕੇ ਨਿਕਲ ਗਿਆ, ਤਿੰਨ ਨੰਬਰ ਗਲੀ 'ਚ ਹੋ ਕੇ ਨਿਕਲਿਆ। ਤੇ ਦੂਜੇ ਆਦ- ਸਵੇਰੇ ਤੋਂ ਲੈ ਕੇ ਸ਼ਾਮ ਤੱਕ ਅਸੀਂ ਉਹ ਬਰਾਮਦ ਕੀਤਾ ਉਹ ਸੂ- ਸੂਟ ਤੇ ਉਹ ਤੇ ਉਹ ਨਾਲ
ਕੌਣ ਸੀਗਾ, ਕੀ ਕਰਨ ਕੀ ਆਇਆ ਸੀ?
ਚੋਰੀ ਕਰਨ ਆਇਆ ਸੀ ਜੀ ਸਰ।
ਅਹ ਕੀ ਕੁਝ ਲੈ ਕੇ ਗਿਆ?
ਸਾਡਾ ਤਾਂ ਇੱਕ ਮੋਬਾਈਲ ਹੈਗਾ ਜੀ ਇਸ ਵਾਲਾ।
ਅੱਛਾ, ਕਿੱਦਣ ਦੀ ਗੱਲ ਹੈ?
ਅੱਗੇ ਵੀ ਪਹਿਲਾਂ ਹੀ ਇਹਨਾਂ ਨੇ ਇਸੇ ਮੁੰਡਿਆਂ ਨੇ ਪਹਿਲਾਂ ਵੀ ਹਾਦਸੇ ਕਰ ਰੱਖੇ ਨੇ ਇਹਨਾਂ ਨੇ ਤੇ ਪਹਿਲੇ ਹਾਂ ਪਹਿਲੇ ਵੀ ਚੋਰੀਆਂ ਕੀਤੀਆਂ ਹੋਈਆਂ।
ਪਹਿਲਾਂ ਵੀ ਚੋਰੀਆਂ ਕੀਤੀਆਂ?
ਤਕਰੀਬਨ ਇਹ ਦੋ ਸਾਲ ਤੋਂ ਸਾਡਾ ਵਾਰਡ ਨੰਬਰ ਸੱਤ ਦਸ਼ਮੇਸ਼ ਨਗਰ ਹੈ, ਉਹਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਘਰਾਂ ਦੇ ਵਿੱਚ ਇਹਨੇ ਚੋਰੀ ਕੀਤੀ ਹੈ। ਪਹਿਲਾਂ ਇਹ ਮੋਟਰਾਂ ਚੋਰੀ ਕਰਦਾ ਸੀ, ਹੌਲੀ ਹੌਲੀ ਵਾਧਾ ਵਾਧਾ ਹੁਣ ਸੋਨੇ, ਪੈਸੇ, ਨਸ਼ਾ ਕਰਦਾ।
ਤੇ ਡਕੈਤੀਆਂ ਜੋ ਵੀ ਇਹਦੇ ਹੱਥ 'ਚ ਆਉਂਦਾ, ਕੁਛ ਨਹੀਂ ਛੱਡਦਾ, ਕਿਸੇ ਨੂੰ ਬਖਸ਼ਦਾ ਨਹੀਂ। ਇਹਦਾ ਕੰਮ ਹੀ ਹੁਣ ਤਾਂ ਪੇਸ਼ਾ ਬਣ ਗਿਆ। ਹਰ ਰੋਜ਼ ਇਹਨੇ ਕੋਈ ਨਾ ਕੋਈ ਘਰ ਦੇ ਵਿੱਚ ਵਾਕਿਆ ਕਰਨਾ ਹੀ ਕਰਨਾ। ਤੇ ਬਹੁਤ ਜ਼ਿਆਦਾ ਇਹ ਵਾਰਡ ਦੇ ਪਰੇਸ਼ਾਨ ਹੋ ਚੁੱਕੇ ਆ। ਤੇ ਕੱਲ ਅਸੀਂ ਮੌਕੇ ਤੇ ਰੰਗੇ ਹੱਥੀਂ ਇਹਨੂੰ ਫੜਿਆ ਤੇ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਦਿੱਤਾ, ਤੇ ਹੁਣ ਤੇ ਮਾਨਯੋਗ ਐਸਐਚਓ ਸਾਹਿਬ ਨੇ ਪਰਚਾ ਕਰਤਾ, ਤੇ ਹੁਣ ਬਣਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਵੱਧ ਤੋਂ ਵੱਧ ਸਜ਼ਾ ਇਹੋ ਜਿਹੇ ਬੰਦਿਆਂ ਨੂੰ ਮਿਲਣੀ ਚਾਹੀਦੀ ਹੈ ਜੋ ਸਾਨੂੰ ਇਨਸਾਫ ਮਿਲ ਸਕੇ।
ਘਟਨਾ ਜੀ ਕੱਲ੍ਹ ਦੀ ਗੱਲ ਹੈ, ਤਕਰੀਬਨ ਸਵੇਰ ਦੇ ਢਾਈ ਵਜੇ ਸੀਗੇ ਜਦੋਂ ਸਾਨੂੰ ਇੱਕ WhatsApp ਕਾਲ, ਅਸੀਂ ਨਾ ਚੋਰਾਂ ਚੋਰੀਆਂ ਸਾਡੇ ਮੁਹੱਲੇ ਦੇ ਵਿੱਚ ਬਹੁਤ ਹੋ ਰਹੀਆਂ ਸੀ, ਉਹਦੇ ਰਿਗਾਰਡਿੰਗ ਅਸੀਂ ਇੱਕ WhatsApp group ਬਣਾਇਆ ਹੋਇਆ ਸੀ। ਉਹਦੇ ਵਿੱਚ WhatsApp conference ਕਾਲ ਕੀਤੀ ਜਾਂਦੀ ਹੈ ਨਿਵਾਸੀ ਦਸ਼ਮੇਸ਼ ਨਗਰ ਦੇ ਦੁਆਰਾ, ਤੇ ਅਸੀਂ ਸਾਰੇ ਜਣੇ ਇਕੱਤਰ ਹੋ ਜਾਂਦੇ ਹਾਂ ਤੇ ਅਸੀਂ ਮੌਜੂਦਾ ਇੱਕ ਬੰਦਾ ਆਪ ਅਸੀਂ ਸਾਰੇ ਮੁਹੱਲੇ ਵਾਲਿਆਂ ਨੇ ਇੱਕ ਬੰਦੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਸੀਗਾ ਅਰੁਣ, ਤੇ ਉਹ ਪਹਿਲਾਂ ਵੀ ਬੜੀਆਂ ਵਾਰਦਾਤਾਂ ਕਰ ਚੁੱਕਿਆ ਸੀ। ਨਸ਼ੇ ਦੇ ਨਾਲ ਚੌਵੀ ਘੰਟੇ ਰੱਜਿਆ ਰਹਿੰਦਾ ਸੀ। ਕਦੇ ਕਿਸੇ ਦਾ ਲੱਖ ਰੁਪਈਆ ਚੋਰੀ ਹੋ ਗਿਆ, ਕਦੇ ਦੋ ਲੱਖ ਰੁਪਈਆ ਚੋਰੀ ਹੋ ਗਿਆ। ਮਹੱਲੇ ਵਾਲੇ ਬਹੁਤ ਹੀ ਸਹਿਮੇ ਹੋਏ ਸੀ ਤੇ ਅਸੀਂ ਹੁਣ ਸਫਲ ਰਹੇ ਹਾਂ ਜੀ। ਪੁਲਿਸ ਵਾਲਿਆਂ ਨੇ ਮੁਕੱਦਮਾ ਦਰਜ ਕਰ ਦਿੱਤਾ ਖਿਲਾਫ ਅਰੁਣ ਕੁਮਾਰ ਸਨ ਆਫ ਬੀਰੇ ਦੇ ਨਾਲ ਜੋ ਹੈ, ਤੇ ਹੁਣ ਇਹੀ ਸਾਡੀ ਮੰਗ ਹੈ ਜੀ, ਇਹਨੂੰ ਨਾ ਛੱਡਿਆ ਜਾਵੇ ਤੇ ਵੱਧ ਤੋਂ ਵੱਧ ਸਜ਼ਾ।
ਤੇ ਆਪਣੇ ਘਟਨਾ ਹੋਈ ਹੈ ਜੀ ਰਾ- ਬੀਤੀ ਰਾਤ ਨੂੰ ਇੱਕ ਚੋਰ ਆਇਆ ਜੀ।
ਹੂੰ
ਚੋਰ ਨੇ ਪਹਿਲਾਂ ਸਾਨੂੰ ਮਤਲਬ ਕਿ ਕੁੰਡੇ ਬਾਹਰੋਂ ਅਰਲਾਂ ਲਾਤੀਆਂ, ਕੁੰਡੇ ਲਾਤੇ, ਕੁੰਡੇ ਬਾਹਰੋਂ ਲਾ ਕੇ ਤੇ ਉੱਪਰ ਚੁਆਰੇ ਤੇ ਵੀ ਰਹਿੰਦੇ ਆਪਣੇ ਕਿਰਾਏਦਾਰ, ਉਹਨਾਂ ਦਾ ਵੀ ਕੁੰਡਾ ਲਾਤਾ ਜੀ। ਉਦੋਂ ਬਾਅਦ ਚ ਆਪਣੇ ਕਮਰੇ 'ਚ ਵੜਿਆ ਜੀ, ਕਮਰੇ 'ਚ ਤੇ ਇੱਕ ਸਟੋਰ 'ਚ, ਉੱਥੋਂ ਚੋਰੀ ਕਰਕੇ ਲੈ ਕੇ ਗਿਆ ਜੀ। ਇਹ ਬੁੜੀਆਂ ਵਾਲੇ ਕੱਪੜੇ ਪਾ ਕੇ ਆਉਂਦਾ ਜੀ ਇਹ ਰਾਤ ਨੂੰ, ਤੇ ਹੈਗਾ ਆਪਣੇ ਗੁਆਂਢ ਹੀ ਆ ਜੀ ਇਹ ਮੁੰਡਾ, ਮਹੱਲੇ ਦਾ ਹੀ, ਨਾਲ ਅੱਠ ਨੰਬਰ ਗਲੀ ਦਾ ਹੀ ਆ ਜੀ।
ਹੂੰ। ਇਹ ਕਿੰਨੇ ਸਮੇਂ ਤੋਂ ਚੋਰੀ ਕਰਦਾ ਸੀ ਇਹ?
ਇਹਨੂੰ ਤਕਰੀਬਨ ਦੋ ਸਾਲ ਹੀ ਹੋ ਗਏ ਜੀ।
ਤੇ ਉਹ ਪਤਾ ਹੀ ਨਹੀਂ ਲੱਗਿਆ ਬੁੜੀਆਂ ਵਾਲੇ ਕੱਪੜੇ ਕਰਕੇ ਜਾਂ ਕਿਵੇਂ?
ਨਹੀਂ, ਪਤਾ ਤਾਂ ਹੈਗਾ ਜੀ ਸਾਰੇ ਮਹੱਲੇ ਨੇ, ਮਤਲਬ ਕਿ ਵੀਡੀਓ ਵੀ ਵੇਖੀਆਂ ਮਹੱਲੇ 'ਚੋਂ, ਵੀਡੀਓ ਆਪਣੀਆਂ ਆਈਆਂ ਏ ਇਹਦੀਆਂ।
ਹੂੰ ਹੂੰ
ਤੇ ਪ- ਇਹ ਚੋਰੀ ਕਰਦਾ, ਇਹ ਨਸ਼ੇ ਦਾ ਆਦੀ ਆ ਜੀ, ਚਿੱਟਾ ਲਾਉਂਦਾ ਹੈਗਾ, ਤਾਂ ਕਰਕੇ ਇਹ ਰੋਜ਼ ਤਕਰੀਬਨ ਰੋਜ਼ ਹੀ ਹਰ ਮਹੱਲੇ 'ਚ ਕ- ਕਦੇ ਕਿਸੇ ਦੇ ਘਰੇ ਵੜ ਜਾਂਦਾ, ਕਦੇ ਕਿਸੇ ਦੇ ਘਰੇ ਵੜ ਜਾਂਦਾ ਜੀ।
ਹੂੰ ਤੁਹਾਡੇ ਕਿੰਨੇ ਦੀ ਚੋਰੀ ਕੀਤੀ, ਕੀ ਕੁਛ ਲੈ ਗਿਆ ਸੀ?
ਆਪਣੇ ਹੀ ਵੀਹ ਹਜ਼ਾਰ ਰੁਪਈਆ ਜੀ, ਇੱਕ ਕੋਕਾ ਹੈਗਾ ਤੇ ਇੱਕ ਰਿੰਗ ਹੈਗੀ ਆ, ਮੁੰਦਰੀ ਹੈਗੀ ਆ ਜੀ।
ਫੜਿਆ ਕਿਵੇਂ ਇਹਨੂੰ?
ਫੜਿਆ ਆਪਣੇ ਇਹ ਨਾ ਦੋ ਤੋਂ ਤਿੰਨ ਦੇ ਵਿੱਚ ਰਾਤ ਨੂੰ ਆਇਆ ਜੀ, ਤੇ ਜਦੋਂ ਮੈਂ ਉੱਠਿਆ ਤੇ ਬਾਰ ਖੋਲ੍ਹਣ ਲੱਗਿਆ, ਬਾਰ ਸੀਗਾ ਬੰਦ। ਫਿਰ ਮੈਂ ਫੋਨ ਕੀਤਾ ਬੇਟੇ ਨੂੰ ਵੀ ਤੁਸੀਂ ਮੈਂ ਆਪਦਾ ਬਾਰ ਖੋਲ੍ਹੋ, ਉਹ ਕਹਿੰਦੇ ਵੀ ਮੇਰਾ ਵੀ ਬਾਰ ਬੰਦ ਆ। ਤੇ ਫਿਰ ਉੱਪਰ ਫੋਨ ਕੀਤਾ, ਉਹ ਕਹਿੰਦੇ ਸਾਡਾ ਵੀ ਬਾਰ ਬੰਦ ਆ ਜੀ। ਫਿਰ ਮੈਂ ਆਪਣੇ ਨਾ ਕਮਰੇ 'ਚ ਕੂਲਰ ਵਾਲੀ ਬਾਰੀ ਆ ਇੱਕ, ਉਹਦੇ ਵਿੱਚ ਦੀ ਨਿਕਲ ਕੇ ਮੈਂ ਫਿਰ ਵਿਹੜੇ ਵਿੱਚ ਗਿਆ ਤੇ ਫਿਰ ਮੈਂ ਬਾ- ਬਾਰ ਖੋਲ੍ਹੇ ਤੇ ਮੇਰੇ ਵੇਖਦਿਆਂ ਵੇਖਦਿਆਂ ਹੀ ਭੱਜ ਗਿਆ ਜੀ ਇਹ। ਜਦੋਂ ਮੈਂ ਕੂਲਰ ਵਾਲੀ ਬਾਰੀ ਵਿੱਚ ਦੀ ਨਿਕਲਿਆ ਨਾ ਜੀ, ਵੇਖਦੇ ਵੇਖਦੇ ਕੋਠੇ ਟੱਪ ਗਿਆ ਜੀ ਇਹ।
ਤੇ ਉਦੋਂ ਬਾਅਦ ਚ ਇਹ ਆਪਣੇ ਪਿਛਲੇ ਮਹੱਲੇ 'ਚ ਜਾ ਵੜਿਆ ਤੇ ਉੱਥੋਂ ਇਹਨੇ ਫਿਰ ਇੱਕ ਘਰੋਂ ਮੋਬਾਈਲ ਚੱਕਿਆ ਜੀ।
ਮੁਹੱਲੇ ਵਾਲਿਆਂ ਨੇ ਫੜਿਆ?
ਮੋਬਾਈਲ ਚੱਕ ਕੇ ਉਦੋਂ ਬਾਅਦ ਚ ਫਿਰ ਆ- ਇਹਨੇ ਆਪਦੇ ਘਰੇ ਜਦੋਂ ਆਇਆ, ਮਹੱਲੇ ਵਾਲੇ ਸਾਰੇ ਇਕੱਠੇ ਸੀਗੇ ਜੀ, ਇਕੱਠੇ ਹੋ ਗਏ ਸੀਗੇ। ਜਦੋਂ ਤਕਰੀਬਨ ਘੰਟੇ ਕੁ ਬਾਅਦ ਇਹ ਆਇਆ ਮਹੱਲੇ 'ਚ, ਆਪਣੇ ਘਰੇ ਆਉਂਦਾ ਪਿਆ ਸੀ, ਉਦੋਂ ਇਹਨੂੰ ਫਿਰ ਫੜਿਆ ਜੀ।